ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਰੀਦਕੋਟ ਜ਼ਿਲ੍ਹੇ ਦਾ ਮਨਮੱਤਾ ਨਗਰ ਪਿੰਡ ਭੋਲੂ ਵਾਲੇ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਹਾਂ। ਭੋਲੂ ਵਾਲਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਤੇ ਪੱਖੀ ਕਲਾਂ ਤੋਂ ਜਿਹੜੀ ਸਿੱਧੀ ਸੜਕ ਹੀ ਭੋਲੂ ਵਾਲੇ ਪਿੰਡ ਦੇ ਵਿੱਚ ਆਉਂਦੀ ਆ। ਪੱਕੇ ਨੰਬਰ 4 ਤੋਂ ਸਿੱਧੀ ਸੜਕ ਆ ਜਿਹੜੀ ਭੋਲੂ ਵਾਲੇ ਪਿੰਡ ਦੇ ਵਿੱਚ ਆਉਂਦੀ ਆ। ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੌਜੂਦ ਆ ਤੇ ਮੱਝ ਸਾਹਮਣੇ ਸਕਰੀਨ ਤੇ ਨੀਲੀ ਰਾਵੀ ਨਸਲ ਦੀ ਵਿਕਾਊ ਆ ਮਿੱਤਰੋ। ਬੱਚਾ ਤੁਸੀਂ ਆ ਕੋਲੇ ਖੜੀ ਕੱਟੀ ਦੇਖ ਸਕਦੇ ਆ ਵੀ ਇਸ ਤਰ੍ਹਾਂ ਦੇ ਕਰੈਕਟਰ ਆ ਜਿਹੜੇ ਇਹ ਬੱਚਿਆਂ ਦੇ ਲਾਉਂਦੀ ਆ। ਕਰਮਾਂ ਵਾਲੀ ਟੌਪ ਦੀ ਮਤਲਬ ਬੱਚਿਆਂ ਦੀ ਬਰੀਕੀ ਜਿਹੜੀ ਪੈਦਾ ਕਰਦੀ ਆ। ਚੰਗੇ ਦੁੱਧ ਦੀ ਮਾਲਕਣ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦਾ ਮੁੱਲ ਆ, ਸਾਰੀ ਗੱਲਬਾਤ ਹੀ ਕਰ ਲੈਂਦੇ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਉੱਚੀ ਬੋਲਦੇ ਮਾੜਾ, ਕੀ ਹਾਲ ਚਾਲ ਆ ਜੀ?
ਵਧੀਆ ਵਧੀਆ।
ਸਿਹਤਾਂ ਘਰ ਪਰਿਵਾਰ ਜੀ?
ਸਹੀ ਹੈ ਸਾਰੇ।
ਠੀਕ ਆ। ਅੱਛਾ ਬਾਈ, ਨਾਮ ਦੱਸੀ ਇੱਕ ਵਾਰੀ ਆਪਣਾ।
ਪਰਮਜੀਤ।
ਪਰ ਕਰਮਜੀਤ ਕਿ ਪਰਮਜੀਤ?
ਪਰਮਜੀਤ।
ਪਰਮਜੀਤ। ਸਨ ਆਫ ਬਾਈ?
ਮਸਾਰ ਹੈ ਨਾ।
ਠੀਕ ਆ। ਅੱਛਾ ਪਰਮਜੀਤ ਬਾਈ, ਫਿਰ ਜਿਹੜੀ ਮੈਂਹ ਆਪਾਂ ਵੇਚਣੀ ਆ ਇਹ ਘਰ ਦੀ ਹੋਈ ਆ ਬਾਈ?
ਬਸ ਇਹਦਾ ਮੈਂ ਗਾਉਂ ਸੀ, ਘਰ ਦੀ ਸਮਝ ਲਾ।
ਠੀਕ ਆ, ਠੀਕ ਆ। ਕਿੰਨਵਾਂ ਸੂਆ ਸੂੰਦੀ ਆ ਬਾਈ ਇਹ?
ਇਹ ਤੀਜੇ ਸੂਣਾ।
ਅੱਛਾ, ਕਿ ਤੁਸੀਂ ਫਿਰ ਦੋ ਸੂਏ ਚੋਲੇ ਕਿ ਜਾਂ ਪਹਿਲੇ ਸੂਏ ਲਿਆਂਦੀ ਦੂਜੇ ਲਿਆਂਦੀ?
ਨਹੀਂ, ਪਹਿਲੇ ਦੂਜੇ ਅਸੀਂ ਚੋਈ ਸੀ, ਤੀਜਾ ਸੂਆ ਮੇਰੇ ਕੋਲੇ ਹੁਣ ਸੂਣਾ।
ਠੀਕ ਆ, ਮਤਲਬ ਪਹਿਲਾ ਦੂਜਾ ਸੂਆ ਚੋਈ ਆ ਤੇ ਤੀਜਾ ਸੂਆ ਹੁਣ ਸੂੰਦੀ ਆ।
ਹਾਂ।
ਅੱਛਾ, ਕਿੰਨੇ ਦਿਨ ਲੈ ਜੂਗੀ ਬਾਈ ਹਜੇ?
ਬਈ 10-15 ਕੱਢੂਗੀ।
10-15 ਦਿਨ ਕੱਢੂਗੀ ਹਜੇ। ਅੱਛਾ, ਦੁੱਧ ਦਾ ਕੀ ਰਿਕਾਰਡ ਰਿਹਾ ਬਾਈ ਇਹਦਾ?
ਪਹਿਲਾਂ ਮੈਂ ਚੋਈ 16।
ਅੱਛਾ, 16 ਕਿਲੋ ਦੁੱਧ ਚੋਇਆ ਹੋਇਆ ਹੈ।
ਹਾਂ, ਇਹ ਪਰ ਹੁਣ ਗਾਂ 18 ਹੀ ਚੋਈ।
ਠੀਕ ਆ ਬਾਈ, ਠੀਕ ਆ। ਦਿਨ 10 ਪਏ ਆ ਹਜੇ ਹੈ। ਐ ਵੀ ਬਾਪੂ ਕਹਿਣ ਵਾਲਾ ਤਾਂ ਹਰੇਕ ਹੀ ਕਹਿ ਦਿੰਦਾ 15-16 ਕਿਲੋ, ਲੋਕ ਸਾਨੂੰ ਸਵਾਲ ਕਰਦੇ ਆ। ਜੇ ਕੋਈ ਚੋ ਕੇ ਲੈਣੀ ਚਾਹੁੰਦੇ ਚੋ ਕੇ ਵੀ ਜਾ ਸਕਦਾ।
ਯਾਰ ਚੋ ਕੇ ਵੇਖ ਲਾਂਗੇ, ਚੋ ਕੇ ਵੇਖ ਲਾਂਗੇ।
ਨਹੀਂ, ਐ ਆ ਗੱਲ ਪਤਾ ਕੀ ਆ ਬਾਪੂ ਜੀ, ਜਦੋਂ ਤੁਸੀਂ ਰੁਪਈਏ ਵੱਟਣੇ ਆ ਹਨਾ, ਫਿਰ ਤੁਸੀਂ ਚਵਾ ਕੇ ਵੀ ਦੇ ਸਕਦੇ ਹੂੰ।
ਨਾ, ਸਾਡੇ ਸੇਵਾ ਵੀ ਹੋ ਜੀ ਆ। ਉਹ ਕਹਿੰਦੇ ਹਰੇ ਉਹਦੇ ਬੁੰਦੇ ਦਾਣ ਦੋਨੇ ਪੈਸੇ ਤੇ।
ਨਹੀਂ, ਫਿਰ ਵੀ ਦੁੱਧ 16 ਕਿਲੋ ਦਾ ਨਾਂ ਬਹੁਤ ਬਣ ਜਾਂਦਾ ਬਾਪੂ।
ਹਾਂ, ਨਾ ਕੋਈ
ਸਾਨੂੰ ਲੋਕ ਕਹਿੰਦੇ, ਅਗਲੇ ਕਹਿੰਦੇ ਵੀ ਪੁੱਛਿਆ ਕਰੋ।
ਨਹੀਂ, ਚੋਇਆ ਮੈਂ।
ਹਾਂ, ਠੀਕ ਹੈ ਨਾ।
ਚੋਇਆ।
ਠੀਕ ਆ ਜੀ। ਅੱਛਾ ਬਾਪੂ, ਟੀਕੇ ਤੋਂ ਸਾਹਣ ਤੋਂ ਕ੍ਰਾਸ ਆ ਕਿ ਟੀਕੇ ਤੋਂ ਕ੍ਰਾਸ?
ਨਹੀਂ, ਸਾਹਣ ਇਸੇ ਨਾਲ ਦਾ ਹੀ।
ਇਸੇ ਨਾਲ ਦੇ ਨੀਲੀ ਦਾ।
ਕੱਲ੍ਹ ਹੀ ਵਿਕਿਆ, ਕੱਲ੍ਹ ਹੀ ਵਿਕਿਆ ਸਾਡੇ।
ਅੱਛਾ, ਕੱਲ੍ਹ ਹੀ ਪਿੰਡੋਂ ਵਿਕਿਆ ਹੈ।
80,000।
ਠੀਕ ਹੈ, ਠੀਕ ਹੈ ਬਾਈ। ਅੱਛਾ ਬਾਈ, ਇਹਦਾ ਰੇਟ ਕੀ ਤੈਅ ਕਰੇਂਗੇ ਬਾਈ?
1.5 ਲੱਖ ਰੁਪਈਆ।
1.5 ਲੱਖ ਰੁਪਈਆ। ਇਹਦੇ ਵਿੱਚੋਂ ਮਾਣ ਤਾਣ ਬਾਈ ਕੋਈ?
ਚਲੋ ਉਨੀ ਇੱਕੀ ਹੋ ਜੂਗੀ।
ਮੈਂ ਇੱਕ ਗੱਲ ਕਹਿ ਦਿੰਦਾ ਬਾਪੂ, ਫੇਰ ਮੈਨੂੰ ਨਾ ਕਹੀਂ ਵੀ ਕੋਈ ਫੋਨ ਨਹੀਂ ਆਇਆ, ਰੇਟ ਤੇਰਾ ਮੈਨੂੰ ਜ਼ਿਆਦਾ ਲੱਗਦਾ। ਫਿਰ ਮੈਨੂੰ ਨਾ ਕਹੀਂ ਫੋਨ ਲਾ ਕੇ ਵੀ ਸਾਬੇ ਬਾਈ ਤੈਨੂੰ ਫੋਨ ਨਹੀਂ, ਰੇਟ ਧੰਨ ਨੇ ਤਾਂ ਧੰਨ ਦੇ ਹਿਸਾਬ ਨਾਲ ਹੀ ਵਿਕਣਾ।
ਚਲੋ ਉਹਦਾ ਵੇਖੋ ਕੋਈ ਆਊਗਾ ਜਦੋਂ।
ਹਾਂ ਠੀਕ ਹੈ। ਅੱਛਾ ਬਾਪੂ, ਨੰਬਰ ਸਾਂਝਾ ਕਰੀ ਕਰਾ ਦੇ ਆਪਦਾ।
ਆਵੇ।
ਨੰਬਰ ਦੱਸੀ ਵੀਰੇ। ਨੰਬਰ ਤੁਹਾਨੂੰ ਮੈਂ ਦੋਸਤੋ ਨੋਟ ਕਰਾ ਦਿੰਦਾ।
ਆ ਜਾਣਗੇ।
ਤੋਰ ਦਿਓ ਬਾਪੂ, ਨਜ਼ਰ ਖੋਲ ਦਿਓ, ਆ ਮੈਕ ਲਾ ਦਿਓ ਤੇ ਤੋਰ ਦਿਓ ਇਹਨੂੰ ਮਾੜਾ ਜਿਹਾ। ਹਾਂਜੀ, 95
95926। 95926 32527।
ਇੱਕ ਵਾਰੀ ਹੋਰ ਆਉਣ ਦੇ ਵੀਰੇ।
95926 32527।
ਹਾਂਜੀ ਠੀਕ ਆ ਜੀ। ਲੈ ਜੀ ਮਿੱਤਰੋ, 95926 ਹੈ ਨਾ, 32527, 9592632527 ਬਾਈ ਦਾ ਫੋਨ ਨੰਬਰ ਆ। ਤੀਜਾ ਸੂਆ ਮੈਂਹ ਸੂੰਦੀ ਆ ਮਿੱਤਰੋ, 16 ਕਿਲੋ ਬਾਪੂਆਂ ਦਾ ਵੀ ਦੁੱਧ ਦਾ ਰਿਕਾਰਡ ਆ ਜਾਂਦਾ ਕਰਮਾਂ ਵਾਲੀ ਦਾ। ਸੂਣ ਦੇ ਵਿੱਚ ਅਜੇ 5-7 ਦਿਨ ਬਾਕੀ ਆ। ਮਧਰੀ ਡੌਲ ਦੇ ਵਿੱਚ, ਦਰਮਿਆਨੇ ਸਾਈਜ਼ ਦੇ ਵਿੱਚ, ਢਾਂਚੇ ਵਾਲੀ, ਨੀਲੀ ਰਾਵੀ ਦੇ ਪੱਖਾਂ ਤੋਂ ਬਹੁਤ ਮਜ਼ਬੂਤ ਆ ਮੈਂਹ ਮਿੱਤਰੋ।
ਮੱਥੇ ਜਿਹੜਾ ਸਿੱਧਾ ਪਾਟਾ, ਚਾਰੇ ਪੈਰਾਂ ਤੇ ਨਿਸ਼ਾਨ, ਸੂਲ ਤੇ ਨਿਸ਼ਾਨ। 10 ਦਿਨਾਂ ਦੀ ਹਜੇ ਮੈਂਹ ਕੱਚੀ ਆ, ਬਣਦੀ ਬਣਾਉਂਦੀ ਨੇ ਰਿਕਾਰਡ ਤੋੜ ਜਾਣੇ ਆ ਥੱਲੋਂ। 1.5 ਲੱਖ ਰੁਪਈਆ ਬਾਈ ਮਿੱਤਰੋ ਬਾਈ ਨੇ ਡਿਮਾਂਡ ਕੀਤੀ ਆ। ਤੁਹਾਨੂੰ ਜਿਵੇਂ ਜਚੂਗੀ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਲਿਓ। ਘਰੇਲੂ ਪਰਿਵਾਰ ਦੇ ਵਿੱਚ ਇਹ ਮੈਂਹ ਖੜੀ ਹੋਈ ਆ, ਫਰੀਦਕੋਟ ਜ਼ਿਲ੍ਹੇ ਦੇ ਪਿੰਡ ਭੋਲੂ ਵਾਲੇ ਦੇ ਵਿੱਚ ਖੜੀ ਹੋਈ ਆ। ਬਾਕੀ ਗੱਲਬਾਤ ਲਈ ਆਪਾਂ ਨੰਬਰ ਸਕਰੀਨ ਦੇ ਉੱਤੇ ਲਾਇਆ ਹੋਇਆ, ਜਿਹੜੇ ਭਰਾ ਨੂੰ ਜਚੂਗੀ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਲਿਓ। ਮੈਂ ਬਾਈ ਦੀ ਗੱਲਬਾਤ ਤੁਸੀਂ ਕਰਨੀ ਆ। ਧੰਨਵਾਦ, ਸ਼ੁਕਰੀਆ, ਜਿਉਂਦੇ।